Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਆਪ ਸਭ ਦਾ ਦਾਸ ਦੇ YouTube channel music teacher ਤੇ ਬਹੁਤ-ਬਹੁਤ ਸਵਾਗਤ ਹੈ। ਅੱਜ ਆਪਾਂ ਰਾਗ ਸਿੱਖਣ ਜਾ ਰਹੇ ਹਾਂ ਜੀ ਬਰਸਾਤ ਰੁੱਤ ਦਾ ਬਹੁਤ ਹੀ ਪ੍ਰਸਿੱਧ ਰਾਗ, ਰਾਗ ਮਲਹਾਰ। ਰਾਗ ਮਲਹਾਰ ਹੈ ਜਿਹੜਾ ਉਹ ਕਲਾਸੀਕਲ ਦੇ ਵਿੱਚ ਅਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਰਾਗ ਗਾਇਨ ਕਰਨ ਦਾ ਗੁਰੂ ਸਾਹਿਬ ਨੇ ਵੀ ਫਰਮਾਨ ਕੀਤਾ। ਇਸ ਰਾਗ ਵਿੱਚ ਬੇਅੰਤ ਬਾਣੀ ਗੁਰੂ ਸਾਹਿਬ ਦੀ ਦਰਜ ਹੈ। ਅੱਜ ਆਪਾਂ ਗੁਰੂ ਅਰਜਨ ਦੇਵ ਪਾਤਸ਼ਾਹ ਮਹਾਰਾਜ ਦਾ ਰਾਗ ਮਲਹਾਰ ਵਿੱਚ ਸ਼ਬਦ Hey Gobind Hey Gopal ਸਿੱਖਣ ਜਾ ਰਹੇ ਹਾਂ, ਇੱਕ ਤਾਲ ਦੇ ਵਿੱਚ, ਜਿਹਦੀਆਂ ਬਾਰਾਂ ਮਾਤਰਾ ਹੁੰਦੀਆਂ ਨੇ। ਸੌਖਾ, ਬਹੁਤ ਸੌਖਾ ਤਰੀਕਾ ਇੱਕ ਤਾਲ ਵਿੱਚ ਗਾਣ ਦਾ। ਮੈਂ ਬਹੁਤ ਸੌਖੀ ਬੰਦਿਸ਼ ਵੀ ਨਾਲ ਨਾਲ ਬੋਲਾਂਗਾ ਅਤੇ ਇੱਕ ਤਾਲ ਦੇ ਵਿੱਚ ਤਰੀਕਾ ਵੀ ਦੱਸਾਂਗਾ ਕਿ ਇਹਨੂੰ ਕਿਸ ਤਰੀਕੇ ਨਾਲ ਆਪ ਜੀ ਸੌਖੇ ਤਰੀਕੇ ਨਾਲ ਗਾ ਸਕਦੇ ਹੋ। ਭੈਣਾਂ ਦੇ ਸਕੇਲ ਤੋਂ ਚੌਥੇ ਕਾਲੇ ਤੋਂ ਦੱਸਾਂਗਾ ਅਤੇ ਵੀਰਾਂ ਦੇ ਸਕੇਲ ਸੀ ਸ਼ਾਰਪ ਤੋਂ ਪਹਿਲੇ ਕਾਲੇ ਤੋਂ। ਆਓ ਜੀ ਸ਼ੁਰੂ ਕਰਦੇ ਹਾਂ। ਧਿਆਨ ਨਾਲ ਆਪ ਜੀ ਨੇ ਵੀਡੀਓ ਸ਼ੁਰੂ ਤੋਂ ਲੈ ਕੇ ਅੰਤ ਤੱਕ ਦੇਖਣਾ ਬੇਨਤੀ ਹੈ, ਤਾਂ ਕਿ ਕੋਈ ਵੀ ਚੀਜ਼ ਮਿਸ ਨਾ ਹੋ ਜਾਏ। ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ, ਹੇ ਦਇਆਲ ਲਾਲ, ਹੇ ਦਇਆਲ ਲਾਲ, ਹੇ ਗੋਬਿੰਦ ਹੇ ਗੋਪਾਲ, ਹੇ ਗੋਬਿੰਦ ਹੇ ਗੋਪਾਲ। ਪ੍ਰਾਣ ਨਾਥ ਅਨਾਥ ਸਖੇ, ਪ੍ਰਾਣ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ, ਦੀਨ ਦਰਦ ਨਿਵਾਰ, ਹੇ ਗੋਬਿੰਦ ਗੋਪਾਲ, ਹੇ ਗੋਬਿੰਦ ਹੇ ਗੋਪਾਲ। ਆਓ ਜੀ, ਆਪਾਂ ਇਹ ਸਿੱਖਦੇ ਹਾਂ। ਸ਼ਬਦ ਦੀ ਨੋਟੇਸ਼ਨ ਮੈਂ ਨਾਲ ਨਾਲ ਬੋਲਾਂਗਾ, ਆਪ ਜੀ ਨੇ ਨੋਟ ਕਰ ਲੈਣੀ। ਰਾਗ ਮਲਹਾਰ ਜਿਹੜਾ ਹੁੰਦਾ ਹੈ, ਕਾਫੀ ਥਾਟ ਦਾ ਰਾਗ ਹੈ ਅਤੇ ਬਰਸਾਤ ਰੁੱਤ ਵਿੱਚ ਗਾਇਆ ਜਾਂਦਾ। ਵੈਸੇ ਇਹਦਾ ਸਮਾਂ ਜਿਹੜਾ ਗਾਇਨ ਸਮਾਂ ਹੁੰਦਾ ਹੈ, ਅੱਧੀ ਰਾਤ ਦਾ ਹੁੰਦਾ। ਇਹਦੇ ਵਿੱਚ ਗਾ ਕੋਮਲ ਲੱਗਦਾ ਹੈ, ਨੀ ਦੋਵੇਂ ਲੱਗਦੀਆਂ ਨੇ, ਬਾਕੀ ਸੁਰ ਸ਼ੁੱਧ ਲੱਗਦੇ ਨੇ ਜੀ। ਆਓ ਸਾਰੇ ਆਪਾਂ ਦੇਖਦੇ ਹਾਂ ਇਹਦਾ ਰੋਗ ਰੋ ਜਿਹੜਾ ਹੈ, ਸਾਰੇ ਗਾ ਮਾ ਪਾ ਨੀ ਧਾ ਨੀ ਸਾ ਨੀ ਪਾ ਮਾ ਪਾ ਗਾ ਮਾ ਰੇ ਸਾ ਨੀ ਧਾ ਨੀ ਸਾ। ਇਹ ਹੈ ਰਾਗ ਮਲਹਾਰ ਦਾ ਰੋਗ ਰੋ। ਹੁਣ ਆਪਾਂ ਬੰਦਸ਼ ਤੇ ਜਾ ਰਹੇ ਹਾਂ। ਬੰਦਸ਼ ਹੈ ਹੇ ਗੋਬਿੰਦ ਹੇ ਗੋਪਾਲ, ਸਾਰੇ ਪਾ ਗਾ ਮਾ ਰੇ, ਤਿੰਨ ਤਿੰਨ ਕਰਕੇ ਆਪ ਜੀ ਨੇ ਸੁਰ ਲਿਖਣੇ ਕਿਉਂਕਿ ਇੱਕ ਤਾਲ ਹੈ। ਸਾਰੇ ਪਾ ਗਾ ਮਾ ਰੇ ਨੀ ਧਾ ਨੀ ਸਾ ਸਾ ਸਾ। ਸਾਰੇ ਪਾ ਗਾ ਮਾ ਰੇ ਨੀ ਧਾ ਨੀ ਸਾ ਸਾ ਸਾ। ਸ਼ਬਦ ਹੈ ਹੇ ਗੋਬਿੰਦ ਹੇ ਗੋਪਾਲ। ਅੱਗੇ ਲਾਈਨ ਹੈ ਹੇ ਦਇਆਲ ਲਾਲ, ਸਾ ਮਾਰੇ ਪਾ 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 ਗਾ ਗਾ ਮਾਰੇ ਸਾ ਸਾ। ਹੇ ਦਇਆਲ ਲਾਲ, ਹੇ ਗੋਬਿੰਦ ਹੇ ਗੋਪਾਲ। ਅੱਗੇ ਜੀ ਹੈ ਅੰਤਰਾ। ਪ੍ਰਾਣ ਨਾਥ ਅਨਾਥ ਸਖੇ, ਮਾਮਾ ਪਾਨੀ ਧਾਨੀ ਸਾ ਸਾ ਨੀ ਸਾ ਸਾ ਸਾ। ਦੀਨ ਦਰਦ ਨਿਵਾਰ, ਰੇ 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 ਸਾ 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 ਨੀ ਧਾ ਨੀ ਸਾ ਸਾ ਸਾ।
ਦੀਨ ਦਰਦ ਨਿਵਾਰ, ਸਾ ਸਾ ਨੀ ਪ ਮਾ ਪਾ ਪਾ ਗਾ ਗਾ ਮਾ ਰੇ ਸਾ ਸਾ। ਦੀਨ ਦਰਦ ਨਿਵਾਰ, ਹੇ ਗੋਬਿੰਦ ਹੇ ਗੋਪਾਲ। ਇੱਦਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਲਗਾ ਕੇ ਸ਼ਬਦ ਗਾ ਲੈਣਾ ਜੀ। ਤਿੰਨ ਕੁ ਅੰਤਰੇ ਦੇ ਹੈਗੇ ਨੇ। ਉਮੀਦ ਹੈ ਆਪ ਜੀ ਨੂੰ ਰਾਗ ਮਲਹਾਰ ਸਮਝ ਆਇਆ ਹੋਵੇਗਾ। ਅੱਗੇ ਬਰਸਾਤ ਰੁੱਤ ਆ ਰਹੀ ਹੈ, ਉਹਦੇ ਵਿੱਚ ਆਪ ਜੀ ਨੂੰ ਕਦੇ ਵੀ ਗਾ ਸਕੋਗੇ। ਆਓ ਸਾਰੇ ਪੜ੍ਹਦੇ ਹਾਂ। ਹੁਣ ਬੀਬੀਆਂ, ਭੈਣਾਂ ਅਤੇ ਬੱਚੇ ਦੇਖ ਲੈਣ। ਰਾਗ ਮਲਹਾਰ ਦੀਆਂ ਸੁਰਾਂ ਜਿਹੜੀਆਂ ਨੇ, ਸਾ ਰੇ ਗਾ ਕੋਮਲ, ਮਾ ਪਾ ਨੀ ਕੋਮਲ ਲੱਗਦੀ ਹੈ, ਧਾ ਅਤੇ ਨੀ ਸਾ, ਨੀ ਮਤਲਬ ਦੋਵੇਂ ਲੱਗਣਗੀਆਂ, ਧਾ ਸ਼ੁੱਧ ਲੱਗੇਗਾ ਅਤੇ ਸਾ। ਦੇਖੋ ਜੀ, ਸਾ ਰੇ ਪਾ ਗਾ ਮਾ ਰੇ ਨੀ ਧਾ ਨੀ ਸਾ ਸਾ ਸਾ। ਹੇ ਗੋਬਿੰਦ ਹੇ ਗੋਪਾਲ, ਸਾ ਰੇ ਪਾ ਗਾ ਮਾ ਰੇ ਨੀ ਧਾ ਨੀ ਸਾ ਸਾ ਸਾ। ਅੱਗੇ ਅਸਥਾਈ ਜੋੜ ਹੈ। ਹੇ ਦਇਆਲ ਲਾਲ, ਸਾ ਮਾ ਰੇ ਪਾ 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 ਗਾ ਗਾ ਮਾ ਰੇ ਸਾ ਸਾ। ਹੇ ਦਇਆਲ ਲਾਲ, ਹੇ ਗੋਬਿੰਦ ਹੇ ਗੋਪਾਲ। ਅੱਗੇ ਅੰਤਰਾ ਹੈ। ਪ੍ਰਾਣ ਨਾਥ ਅਨਾਥ ਸਖੇ, ਮਾ ਮਾ ਪਾ ਨੀ ਧਾ ਨੀ ਸਾ ਸਾ ਨੀ ਸਾ ਸਾ ਸਾ। ਪ੍ਰਾਣ ਨਾਥ ਅਨਾਥ ਸਖੇ, ਦੀਨ ਦਰਦ ਨਿਵਾਰ। ਰੇ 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 ਸਾ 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 ਨੀ ਧਾ ਨੀ ਸਾ ਸਾ ਸਾ। ਦੀਨ ਦਰਦ ਨਿਵਾਰ, ਸਾ ਸਾ ਨੀ ਪ ਮਾ ਪਾ ਪਾ ਗਾ ਗਾ ਮਾ ਰੇ ਸਾ ਸਾ। ਹੇ ਗੋਬਿੰਦ ਹੇ ਗੋਪਾਲ। ਸੋ ਇਸ ਤਰ੍ਹਾਂ ਕਰਕੇ ਆਪ ਜੀ ਨੇ ਸਾਰੇ ਅੰਤਰੇ ਲਗਾ ਲੈਣੇ। ਵੀਰਾਂ ਭੈਣਾਂ ਨੂੰ ਬੇਨਤੀ ਹੈ, ਫਿਰ ਵੀ ਆਪ ਜੀ ਨੂੰ ਸਿੱਖਣ ਵਿੱਚ ਕੋਈ ਸਮੱਸਿਆ ਆਈ ਹੋਵੇ ਤਾਂ ਆਪ ਜੀ ਨੇ ਮੈਨੂੰ ਕਮੈਂਟ ਬਾਕਸ ਵਿੱਚ ਜ਼ਰੂਰ ਦੱਸਣਾ ਜੀ। ਆਪ ਜੀ ਦਾ ਬਹੁਤ ਧੰਨਵਾਦ। ਅਗਲੀ ਵੀਡੀਓ ਵਿੱਚ ਜਲਦੀ ਮਿਲਦੇ ਹਾਂ। ਇਸੇ ਤਰ੍ਹਾਂ ਚੈਨਲ ਨਾਲ ਜੁੜੇ ਰਹਿਣਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।